ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ, welcome back ਜੀ Kawar Bird Pigeons। ਤੇ ਅੱਜ ਕੱਲ੍ਹ ਜੀ ਦੌਰ ਜਿਹੜਾ ਹੈਗਾ ਵਾ ਔਨ the to point ਗੱਲ ਕਰਨ ਦਾ ਦੌਰ ਹੈਗਾ ਵਾ, ਤੇ ਵੀ ਜਿਹਦੇ ਨਾਲ ਵੀ ਵੀਡੀਓ ਵੀ ਸ਼ਾਰਟੇਜ ਬਣੇ ਥੋੜ੍ਹੀ ਜਿਹੀ, ਜ਼ਿਆਦਾ ਵੱਡੀ ਵੀਡੀਓ ਨਹੀਂ ਵੇਖਦੇ ਵੀਰ, ਸਕਿੱਪ ਕਰ ਜਾਂਦੇ ਆ ਤੇ ਕੁਛ ਚੀਜ਼ਾਂ ਵਿੱਚੋਂ ਰਹਿ ਜਾਂਦੀਆਂ ਵਾ। ਤੇ ਤੁਹਾਨੂੰ ਫਸਟ ਪਾਰਟ ਦੇ ਵਿੱਚ ਆਪਾਂ ਵਿਖਾਇਆ ਵਾ ਗਰਮ ਪਾਣੀ ਤੇ ਡੀਵਰਮਿੰਗ ਜਿਹੜੀ ਆ ਉਹ ਆਪਣਾ ਹਣੀ ਭਾਈ ਹੁਣਾਂ ਨੇ ਦੱਸੀ ਆ। ਤੇ ਉਹ ਡੀਵਰਮਿੰਗ ਤੇ ਮੇਰੇ ਹਿਸਾਬ ਨਾਲ ਡਾਕਟਰ ਪਲੱਸ ਨੇ ਜ਼ਿਆਦਾ ਕਰਦੇ ਸੀ, ਤੇ ਉਹ ਇੱਕ ਨਵੀਂ ਚੀਜ਼ ਆਈ ਹੋਈ ਆ। ਤੇ ਆਹ ਵੇਖ ਲਓ ਜੀ, ਐਕਟਿਵ ਪਰਿੰਦੇ ਆ ਸਾਰੇ। ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਹਣੀ ਭਾਈ ਡੀਵਰਮਿੰਗ ਕੀਤਿਆਂ ਨੂੰ?
ਇਹਨਾਂ ਨੂੰ ਹੋ ਗਏ 25 ਦਿਨ ਹੋ ਗਏ ਕੀਤੇ ਨੂੰ।
ਅੱਛਾ, 25 ਕੁ ਦਿਨ ਹੋ ਗਏ ਆ। ਐ ਕੀੜੇ ਕੂੜੇ ਕੱਢ ਦਿੰਦੀ ਆ ਨਾ ਪੂਰੇ?
ਬਿਲਕੁਲ ਨਿਕਲ ਗਏ।
ਠੀਕ ਹੈ ਜੀ।
ਹੁਣ ਜਾਣੀ ਕਿ ਕਰਨ ਵਾਲੀ ਫੇਰ ਇਹਨਾਂ ਦੀ।
ਤੇ ਕਰਾਓ ਸਾਨੂੰ ਕੋਈ ਸ਼ੌਂਕ ਦੋ ਚਾਰ ਪਰਿੰਦਿਆਂ ਦਾ।
ਲਓ ਜੀ।
ਹਾਂਜੀ, ਲਓ ਜੀ, ਆ ਤੁਹਾਨੂੰ ਸ਼ੌਂਕ ਕਰਾਉਂਦੇ ਆ। ਇਹ ਘਰ ਦੀ ਪੱਠੀ ਆ ਜੀ। ਤੇ ਹਣੀ ਭਾਜੀ, ਕਿਹੜੀ ਇਹ ਆਪਣਾ ਹੋਮ ਬਰੀਡ ਹੈਗੀ ਆ ਤੁਹਾਡੀ ਇਹ?
ਇਹ ਆਪਣੀ ਹੋਮ ਬਰੀਡ ਬਟੇਰਾ ਕਬੂਤਰ ਕ੍ਰੋਸ ਮਾਰਿਆ ਜੀ ਇਹ 'ਚ, ਟੈਡੀ ਨਾਲ ਬਟੇਰਾ ਕਬੂਤਰ।
ਟੈਡੀ ਨਾਲ ਬਟੇਰਾ ਕੋ।
ਹਾਂਜੀ।
ਲਓ ਜੀ, ਇਹ ਆ ਤੁਹਾਨੂੰ ਜ਼ੂਮ ਵਿਖਾਉਂਦੇ ਆ ਅੱਖ ਦਾ, ਆਹ ਵੇਖ ਲਓ। ਇਹ ਕੁੰਦਾ ਵਿਖਾਇਓ ਜੀ। ਲਓ ਭਾਈ, ਹਾਂ ਜੀ, ਕੁੰਦਾ ਠੀਕ ਆ। ਤੇ ਆ ਜੋ ਇਹਦੀ ਬਗਲ ਵੇਖ ਲਓ ਜੀ, ਠੀਕ ਆ। ਇਹ ਆ ਬਗਲ ਦੀ ਆ ਪਹਿਲੀ ਕਲੀ, ਦੂਜੀ ਕਲੀ ਆ, ਤੀਜੀ ਤੇ ਆ ਚੌਥੀ, ਠੀਕ ਆ। ਹਣੀ ਭਾਜੀ, ਕਹਿੰਦੇ ਵੀ ਜੋੜਿਆਂ ਵਿੱਚ ਕਬੂਤਰ ਪਾਉਣਾ ਹੋਵੇ ਤੇ ਬਗਲ ਦਾ ਕਿਰਦਾਰ ਹੈਗਾ ਵਿੱਚ?
ਬਹੁਤ ਹੈਗਾ, ਬਹੁਤ ਜ਼ਿਆਦਾ।
ਅੱਛਾ, ਕਿ ਕਿੰਨੇ ਪਰ ਜਿਹੜੇ ਥੱਲੇ ਆ ਜਾਣ ਤੇ ਜੋੜਿਆਂ 'ਚ ਕਬੂਤਰ ਆਪਾਂ ਐਂਟਰ ਕਰ ਸਕਦੇ ਹਾਂ?
ਜੋੜਿਆਂ 'ਚ ਚਲੋ ਕਬੂਤਰ ਸਭ ਦੀ ਆਪੋ ਆਪਣੀ ਸੋਚ ਹੈਗੀ ਹੈ, ਕਬੂਤਰ ਬਹੁਤ ਬਣਾਉਣ ਮੇਰੇ ਭਰਾ ਸਭ ਬਣਾਉਣ ਜੋੜੇ।
ਹੂੰ।
ਚਲੋ।
ਕੋਈ ਜੋੜਿਆਂ ਦੇ ਹਵਾਲੇ ਦੇ ਨਾਲ ਕੋਈ ਟਿੱਪ ਦੇ ਦਿਓ। ਆਓ ਜੀ, ਦੂਸਰਾ ਕੁੰਦਾ ਵੇਖ ਲਓ ਜੀ, ਠੀਕ ਹੈ। ਲਓ ਜੀ, ਆ ਵੇਖ ਲਓ ਜੀ, ਆ ਤੁਹਾਨੂੰ ਬਗਲ ਦਾ ਕਿਰਦਾਰ, ਠੀਕ ਹੈ। ਫੁੱਲ ਵੀ ਵਿਖਾਇਓ ਹਣੀ ਵੀਰ ਜੀ। ਲਓ ਜੀ, ਆ ਹੋਮ ਬਰੀਡ ਜੀ, ਠੀਕ ਹੈ, ਛੱਡ ਦਿਓ। ਲਓ ਜੀ, ਆ ਇਹਦੀ ਖੜਤ ਵੜਤ ਵੇਖ ਲਓ ਜੀ ਪਰਿੰਦੇ ਦੀ। ਹਾਂਜੀ ਜੀ, ਲਓ ਜੀ, ਆਹ ਕਰੋ ਸ਼ੌਂਕ ਜੀ ਦੂਸਰੇ ਪਰਿੰਦੇ ਦਾ। ਤੇ ਇਹ ਹਣੀ ਭਾਜੀ, ਇਹਦਾ ਕੀ ਰੋਲ ਹੈ ਮਤਲਬ?
ਇਹ ਹੋਮ ਬਰੀਡ ਸਾਡੀ।
ਅੱਛਾ, ਇਹ ਵੀ ਹੋਮ ਬਰੀਡ ਹੈ।
ਇਹ ਬਾਜ਼ੀਆਂ ਪੈਂਦੀ ਪੈਂਦੀ ਅਕਸਰ।
ਕਰਾਓ ਸ਼ੌਂਕ ਜੀ ਅੱਖ ਦਾ ਜਰਾ ਜ਼ੂਮ ਕਰਕੇ। ਇਹ ਇਹ ਵੀ ਕ੍ਰੋਸ 'ਚ ਬਣਾਈ ਆ?
ਹਾਂਜੀ ਹਾਂਜੀ, ਇਹ ਨੀਲੇ ਹਰੇ ਤੇ ਸੇਬੇ ਵਾਲੇ ਕਬੂਤਰ।
ਚਮਕ ਵੇਖ ਲਓ ਜੀ ਅੱਖ 'ਚ, ਨੀਲੇ ਹਰੇ ਤੇ ਸੀਬੇ ਵਾਲੇ।
ਸੇਬੇ ਵਾਲੇ।
ਲਓ ਜੀ, ਆ ਵਿਖਾਇਓ ਕੁੰਦਾ ਜੀ।
ਕੁੰਦਾ ਵੇਖੋ ਕਿੱਡਾ ਫਾਸਟ।
ਲਓ ਜੀ, ਆ ਜੀ ਕੁੰਦਾ, ਆ ਜੀ ਪੂਰੀ ਬਗਲ ਵੇਖ ਲਓ ਜੀ, ਐ ਪੂਰਾ ਪਰਿੰਦਾ ਨਜ਼ਰ ਆਉਣਾ ਚਾਹੀਦਾ ਵਿੱਚ। ਠੀਕ ਆ, ਵੇਖ ਲਓ ਕੁੰਦਾ। ਠੀਕ ਹੈ ਜੀ, ਪੰਜਾਂ ਦਾ ਸ਼ੌਂਕ ਕਰਾ ਦਿਓ ਇਹਦੇ। ਲਓ ਜੀ, ਆ ਜੀ ਪੰਜੇ। ਠੀਕ ਆ, ਟੇਲ ਦਾ ਵੀ ਸ਼ੌਂਕ ਕਰਾ ਦਿਓ। ਇਹ ਲਓ ਜੀ, ਆ ਵੇਖ ਲਓ ਟੇਲ। ਠੀਕ ਹੈ ਜੀ, ਕਰਾਇਓ ਫੁੱਲ ਵਿਊ ਦਾ। ਲਓ ਜੀ, ਆ ਤੇ ਇਹ ਹਰ ਸਾਲ ਤੁਹਾਡੀ ਆਉਂਦੀ ਅੱਗੇ?
ਇਹ ਹਰ ਸਾਲ ਉੱਡਦੇ ਰਹੇ। ਕੋਈ ਜੀਰੇ ਵੱਜਦੇ ਵਿੱਚ ਆ ਨੀਲੀ ਹਰੀ ਪੱਠੀ ਪਹਿਲੀ ਵੱਜੀ, ਇਹ ਰੋਕੀ ਹੈ।
ਲਓ ਜੀ, ਇਹ ਮਤਲਬ ਪਹਿਲੀ।
ਇਹ ਰੋਕੀ ਪਹਿਲੀ ਝੋਲੀ ਨੀਲੇ ਹਰਾ ਦੀ ਨਾ, ਇਹ ਜੀਰੇ ਵੱਜਦੇ ਆ, ਇਹ ਰੋਕ ਲਏ ਆਪਾਂ।
ਅੱਛਾ, ਜਿਹੜੇ ਜੀਰੇ ਵੱਜਦੇ ਆ ਉਹ ਕਿਹੜੇ ਆ?
ਇਹਦਾ ਭਰਾ, ਇਹਦੇ ਭਰਾ ਜਿਹੜਾ ਉਹ ਉੱਡਦਾ ਰਿਹਾ ਮੇਰੇ ਕੋਲ 2-2 2:30-2:30 ਵਜੇ ਤੱਕ, ਉਹ ਪੱਕਾ ਸ਼ਰਤ ਹੈ ਇੰਨੇ ਵਜੇ ਦਾ ਉਤਰਦਾ ਉਹ ਕਬੂਤਰ। ਉਹ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ।
ਉਹ ਤਾਂ ਨਹੀਂ ਸੀ ਜਿਹਦੀ ਆਪਾਂ ਜੇਠ 'ਚ ਵੀਡੀਓ ਬਣਾਈ ਆ ਉੱਤੋਂ ਆਉਂਦਿਆਂ ਦੀ, ਨੀਲਾ ਹਰਾ?
ਹਾਂਜੀ ਹਾਂਜੀ, ਉਹੀ ਉਹੀ ਨੀਲਾ ਹਰਾ ਕਬੂਤਰ। ਵਾਹ,
ਲਓ ਜੀ, ਤੁਹਾਨੂੰ ਮੈਂ ਨਾ ਆਹ ਵੇਖ ਲਓ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੂੰਗਾ। ਸੇਮ ਇਦਾਂ ਹੀ ਨੀਲਾ ਹਰਾ ਕਬੂਤਰ ਆ ਤੇ ਉਹਦੀ ਲੈਂਡਿੰਗ ਜਿਹੜੀ ਆ 1:30 ਵਜੇ ਮੈਂ ਆ ਵੇਖੀ ਆ ਬਹਿੰਦਿਆਂ ਉੱਤੋਂ ਆਉਂਦਿਆਂ। ਠੀਕ ਹੈ ਜੀ, ਉਹ ਲਿੰਕ ਤੁਹਾਨੂੰ ਮਿਲ ਜੇਗਾ ਵਿੱਚ। ਤੇ ਹਾਂਜੀ, ਅੱਗੋਂ ਜੀ
ਆਹ ਇਹ ਕਬੂਤਰ ਵਾਲਾ
ਇਹ ਉਹ ਕਬੂਤਰ ਹੈ ਜਿਹੜਾ
ਉਤੋਂ ਆਂਦਾ, ਹਰ ਸਾਲ ਆਉਂਦਾ ਰਿਹਾ।
ਉੱਤੋਂ ਆਉਂਦਾ। ਠੀਕ ਹੈ, ਠੀਕ ਹੈ।
ਇਹ ਉਹਦਾ ਭਰਾ ਵਾ।
ਇਹਦੀ ਸਾਂਭ ਸੰਭਾਲ ਦੀ ਵੀਡੀਓ ਵੀ ਬਣਾਈ ਸੀ ਆਪਾਂ, ਕਰਾਇਓ ਅੱਖ ਦਾ ਸ਼ੌਂਕ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹ ਐਸ ਕਬੂਤਰ ਦੀ ਅਸੀਂ ਗੱਲ ਕਰਨ ਡਏ ਹਾਂ। ਲਓ ਜੀ, ਆਹ ਕਬੂਤਰ ਹੈਗਾ ਉਹ ਵਾਲਾ ਜਿਹੜਾ ਉੱਤੋਂ ਆਉਣ ਡਿਆ, ਨੀਲਾ ਹਰਾ ਕਬੂਤਰ। ਠੀਕ ਆ, ਪ੍ਰੋਪਰ ਵੀਡੀਓ ਹੈਗੀ ਆ ਉੱਤੋਂ ਆਉਂਦੇ ਦੀ, ਤੇ ਐ ਪੂਰੀ ਸਾਂਭ ਸੰਭਾਲ ਜਿਹੜੀ ਇਹਨਾਂ ਨੇ ਕੀਤੀ ਸੀ। ਇਹ ਕਬੂਤਰ ਆ ਉਹ ਨੀਲਾ ਹਰਾ। ਠੀਕ ਹੈ ਜੀ, ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਇਹ ਕਿੰਨਾ ਚਿਰ ਹੋ ਗਿਆ ਆਪਣੇ ਕੋਲ ਉੱਡਦਾ ਪਿਆ?
ਇਹ ਮੇਰੇ ਕੋਲ 4 ਸਾਲ ਹੋ ਗਏ ਉੱਡਦੇ ਨੂੰ ਕਬੂਤਰ।
ਲਓ ਜੀ, 4 ਸਾਲ ਹੋ ਗਏ। ਟੇਲ ਦਾ ਸ਼ੌਂਕ ਕਰਾਇਓ। ਮੈਂ ਨਾ ਕਿਆ ਬਾਤ ਹੈ ਯਾਰ। ਲਓ ਭਾਜੀ, ਆ ਵਿਖਾ ਦੀ ਜਰਾ ਸਿੰਗਲ ਪੱਤਾ ਸਾਰਿਆਂ ਨੂੰ ਇੱਕ ਵਾਰੀ ਜਰਾ। ਹਾਂ ਲਓ ਜੀ, ਆ ਜੋ ਕਬੂਤਰ। ਠੀਕ ਆ, ਟੇਲ ਦਾ ਸ਼ੌਂਕ ਇੱਕ ਵਾਰੀ ਫੇਰ ਕਰਾ ਦਿਓ। ਇਹ ਲਓ ਜੀ, ਆ ਵੇਖੋ, ਤੇ ਇਹ ਕਬੂਤਰ ਤੁਸੀਂ ਮਤਲਬ ਲਿਆਂਦਾ ਵਾ ਜਾਂ ਫੜਿਆ ਜਾਂ ਕਿੱਦਾਂ?
ਨਹੀਂ, ਇਹ ਹੋਮ ਬਰੀਡ ਮੇਰੀ।
ਅੱਛਾ, ਇਹ ਹੋਮ ਬਰੀਡ ਆ?
ਇਹ ਹੋਮ ਬਰੀਡ ਘਰ ਦੀ ਮੇਰੀ। ਇਹ ਉਹਦਾ ਭਰਾ ਹੀ ਆ।
ਉਹ ਨੀਲੀ ਪੱਠੀ, ਉਹ ਵੀ ਹੋਮ ਬਰੀਡ ਆ?
ਉਹ ਵੀ ਹੋਮ ਬਰੀਡ ਆ, ਭਰਾ ਹੀ ਆ ਇਹਦਾ।
ਅੱਛਾ, ਉਹ ਵੀ ਪੱਠਾ ਵਾ?
ਉਹ ਪੱਠੀ ਪੱਠੀ ਰੋਕੀ ਇਹਦੇ ਤੇ।
ਅੱਛਾ, ਪੱਠੀ ਰੋਕੀ ਆ।
ਪਹਿਲੀ ਨੀਲੀ ਹਰੀ ਵੱਜੀ ਤਾਂ ਰੋਕੀ ਆ।
ਅੱਛਾ, ਪਹਿਲੀ ਪੱਠੀ ਵੱਜੀ ਨੀਲੀ ਹਰੀ।
ਇਹ ਹੈਗੀ ਆ ਚੌਥੀ ਕਿ ਪੰਜਵੀਂ ਝੋਲੀ ਦੀ।
ਅੱਛਾ।
ਉਹ ਇਹ ਨਹੀਂ, ਮਤਲਬ ਕਿ ਇਹ ਪਹਿਲੀ ਝੋਲੀ ਦਾ ਵਾ, ਉਹ ਚੌਥੀ ਪੰਜਵੀਂ ਝੋਲੀ ਦੀ ਹੈ।
ਅੱਛਾ ਜੀ। ਲੋ ਜੀ, ਆ ਪਹਿਲੀ ਝੋਲੀ ਦਾ ਆ ਪੱਠਾ ਵਾ, ਕਬੂਤਰ ਬਣ ਗਿਆ। ਤੇ ਆ ਕਿੰਨਵੀਂ ਝੋਲੀ ਦੀ ਆ?
ਇਹ ਚੌਥੀ ਪੰਜਵੀਂ ਝੋਲੀ ਦੀ ਹੈ।
ਲਓ ਜੀ, ਜਿੱਦਾਂ ਮੈਂ ਅਕਸਰ ਤੁਹਾਨੂੰ ਕਹਿਣਾ ਹੁੰਦਾ ਵਾਂ ਕਿ ਪਾਰਸ ਬਰੀਡ ਜਿਹੜੀ ਆ ਉਹ ਚੌਥੀ ਪੰਜਵੀਂ ਜਿਹੜੀ ਮਾਰੂਗੀ ਨਾ ਆਪਣੀ, ਤੇ ਉਹਦੇ ਵਿੱਚ ਪਿੱਛਾ ਮਾਰ ਜਾਂਦੇ ਆ ਕਬੂਤਰ। ਤੇ ਆਹ ਵੇਖ ਲਓ ਵੀ ਕਿੰਨੇ ਬੱਚੇ ਕਢਾਏ ਆ ਤੇ ਫੇਰ ਜਾ ਕੇ ਇੱਕ ਪੱਠੀ ਨਹੀਂ ਹੈਗੀ ਲਈ। ਆ ਦੋਵੇਂ ਭੈਣ ਭਰਾ ਜੋ, ਇਹ ਸਗੇ ਭੈਣ ਭਰਾ ਨੇ।
ਸਗੇ ਭੈਣ ਭਰਾ।
ਲਓ ਜੀ, ਆਹ ਵੇਖ ਲਓ, ਇਹਨਾਂ ਦਾ ਹੀ ਆਪਾਂ ਥੰਬਨੇਲ ਲਾਉਣਾ ਵਾ। ਲਓ ਜੀ, ਇਹਨਾਂ ਦਾ ਹੀ ਥੰਬਨੇਲ ਲਾਉਣਾ, ਦੋਵੇਂ ਸਗੇ ਭੈਣ ਭਰਾ ਜੋ, ਠੀਕ ਆ। ਇਹ ਕਿੰਨੇ ਬੱਚੇ ਜਿਹੜੇ ਨਿਕਲ ਗਏ ਆ ਤੇ ਫੇਰ ਜੇ ਆ ਕੇ ਇਹ ਪੱਠੀ ਨਿਕਲੀ ਆ ਹਣੀ ਵੀਰ ਜੀ?
ਇਹ ਤਕਰੀਬਨ 7-8 ਬੱਚੇ ਨਿਕਲੇ ਨੇ।
7-8 ਬੱਚੇ ਨਿਕਲੇ, ਫੇਰ ਜਾ ਕੇ ਕਿਤੇ ਇਹ ਜਿਹੜੀ ਆ ਪੱਠੀ ਨਿਕਲੀ ਆ, ਹਨਾ।
ਇਹ ਪੱਠੀ ਨਿਕਲੀ ਨੀਲੀ ਹਰੀ, ਉਹ ਵੀ ਪਹਿਲੀ
ਆਇਓ ਜੀ, ਆਹ ਵੇਖ ਲਓ, ਆ ਨੀਲੀ ਹਰੀ ਥੰਬਨੇਲ ਦੇ ਉੱਤੇ ਫੋਟੋ ਲੱਗੂਗੀ ਇਹਦੀ। ਤੇ ਆਇਓ ਕਬੂਤਰ, ਠੀਕ ਹੈ ਜੀ। ਹਾਂਜੀ ਹਣੀ ਵੀਰ ਜੀ, ਅੱਗੋਂ।
ਆ ਡੱਬ ਵਾਲੀ, ਇਹ ਵੀ ਘਰ ਦੀ ਪੱਠੀ ਹੈ।
ਲਓ ਜੀ, ਆ ਡੱਬ ਵਾਲੀ ਘਰ ਦੀ ਪੱਠੀ ਵੇਖ ਲਓ ਜੀ, ਕਰਾਇਓ ਅੱਖ ਦਾ ਸ਼ੌਂਕ ਜੀ। ਇਹ ਲਓ ਜੀ, ਲਓ ਜੀ, ਆ ਵੇਖ ਲਓ ਜੀ ਡੱਬ ਵਾਲੀ, ਠੀਕ ਆ। ਕਰਾਇਓ ਕੁੰਦੇ ਦਾ ਸ਼ੌਂਕ ਜੀ। ਲਓ ਜੀ, ਆ ਵੇਖ ਲਓ, ਪ੍ਰੋਪਰ ਪੂਰੀ ਐ। ਅੱਛਾ ਹਣੀ ਭਾਜੀ, ਕੁੰਦਾ ਸੇਮ ਹੀ ਇੱਕੋ ਤਰਤੀਬ ਨਾਲ ਚੱਲਣ ਡਿਆ ਵਾ, ਇਹ ਕੀ ਖੂਬੀ ਆ?
ਇਹ
ਹਾਂਜੀ ਹਣੀ ਵੀਰ ਜੀ, ਇਹ ਸੇਮ ਹੀ ਕੁੰਦਾ ਚੱਲਦਾ ਆਉਣ ਡਿਆ।
ਇਹ ਫਾਸਟ ਬਣਾਏ ਜੇ ਸਾਰੇ ਜੋੜੇ,
ਅੱਛਾ, ਜੋੜੇ ਵੀ ਇਦਾਂ ਹੀ ਕੁੰਦਾ ਚੱਲੂਗਾ।
ਬਾਕੀ ਜਿਹੜੇ ਉੱਡਣ।
ਲਓ ਜੀ, ਆ ਕੜੀ ਪਾਈ ਹੋਈ ਇਹਨਾਂ ਨੇ ਪੈਰ ਦੇ ਵਿੱਚ। ਕਿੰਨਾ ਨੰਬਰ ਲਿਖਿਆ ਜੀ?
32 ਨੰਬਰ ਲਿਖਿਆ ਹੈ।
32 ਨੰਬਰ ਜੀ ਇਹ 32 ਨੰਬਰ ਹੈ ਜੀ, ਠੀਕ ਆ। ਫੁੱਲ ਵਿਊ ਵਿਖਾ ਦਿਓ ਇਹਦਾ। ਹਾਂ ਜੀ, ਫੁੱਲ ਵਿਊ, ਠੀਕ ਆ। ਛੱਡਿਓ ਇਹਨੂੰ, ਸਟੈਂਡਿੰਗ ਵਿਖਾਈ। ਲਓ ਜੀ, ਆਓ ਜੀ, ਦੋਵੇਂ ਭੈਣ ਭਰਾ ਵਾ।
ਆ ਦੋਵੇਂ ਭੈਣ ਭਰਾ। ਹਾਂ,
ਲਓ ਜੀ, ਆਹ ਵਾਲੇ ਦੋਵੇਂ ਭੈਣ ਭਰਾ ਜੋ ਡੱਬ ਵਾਲੇ, ਠੀਕ ਆ। ਇਹਦਾ ਸ਼ੌਂਕ ਅਸੀਂ ਤੁਹਾਨੂੰ ਕਰਾਤਾ ਵਾ, ਇਹ ਇਹਦਾ ਤੇ ਇਹਦਾ ਰਹਿ ਗਿਆ ਜੋ। ਕਰਾਇਓ ਸ਼ੌਂਕ ਨਹੀਂ ਭਾਈ ਇਹਦਾ। ਲਓ ਜੀ, ਪਹਿਲਾਂ ਮਾਂ ਦਾ ਸ਼ੌਂਕ ਕਰ ਲਓ ਜੀ। ਆਹ ਵੇਖ ਲਓ ਫੁੱਲ ਵਿਊ ਮਾਂ ਦਾ, ਠੀਕ ਹੈ ਜੀ। ਲਓ ਜੀ, ਵੇਖ ਲਓ ਕਿੱਦਾਂ ਧੌਣ ਜੀ ਨੇ ਘਸਾਲੀ। ਕਰਾਇਓ ਅੱਖ ਦਾ ਸ਼ੌਂਕ ਨਹੀਂ ਵੀਰ ਜੀ।
ਲਓ ਜੀ, ਆ ਵੇਖ ਲਓ, ਇਹ ਮਾਂ ਵਾ?
ਮਾਂ ਇਹ ਆਂਦੀ।
ਲਓ ਜੀ, ਆਹ ਵੇਖ ਲਓ ਭਾਈ, ਅੱਖ 'ਚ ਜ਼ਰਾਤ। ਲਓ ਭਾਈ, ਚੈੱਕ ਕਰ ਲਓ। ਠੀਕ ਹੈ ਜੀ, ਕਰਾਇਓ ਕੁੰਦੇ ਦਾ ਸ਼ੌਂਕ ਜੀ। ਲਓ ਜੀ, ਆਹ ਕੁੰਦਾ ਜੋ ਆ, ਚੈੱਕ ਕਰ ਲਓ। ਠੀਕ ਹੈ ਜੀ, ਛੱਡਿਓ ਇਹਨੂੰ ਵੀ। ਲਓ ਜੀ, ਆਹ ਮਾਂ ਜੋ। ਠੀਕ ਹੈ ਜੀ। ਬਾਕੀ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ Kawar batth PIGEON ਨੂੰ, ਤੇ ਇਦਾਂ ਦੇ ਜੋੜਿਆਂ ਵਾਲੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਰਵਾਂਗੇ। ਹਣੀ ਵੀਰ ਜੀ, ਆ ਜਿਹੜੀ ਆ ਹਰੀ ਆ, ਇਹਦਾ ਇੱਕ ਸ਼ੌਂਕ ਕਰਾ ਦਿਓ ਮਾੜਾ ਜਿਹਾ। ਲਓ ਜੀ, ਇੱਕ ਆ ਹਰੀ ਪੱਠੀ ਆ ਕਿ ਆ ਪੱਠਾ ਵਾ, ਤੇ ਇੱਕ ਆ ਵਿਚਕਾਰ ਡੱਬ ਵਾਲਾ ਕਬੂਤਰ ਆ, ਇਹਦਾ ਸ਼ੌਂਕ ਕਰਾ ਦਿਓ। ਠੀਕ ਹੈ ਜੀ, ਤੁਹਾਨੂੰ ਕਰਾ ਦਿੰਦੇ ਭਾਈ ਆ ਦੋ ਤਿੰਨ ਪਰਿੰਦਿਆਂ ਦਾ। ਲੋ ਜੀ, ਇਹ ਵੀ ਹੋਮ ਬਰੀਡ ਜੋ, ਕਰਾਇਓ ਅੱਖ ਦਾ ਸ਼ੌਂਕ। ਲਓ ਜੀ, ਆ ਜੋ ਅੱਖ ਭਾਈ। ਠੀਕ ਆ, ਲਓ ਜੀ, ਕਰਾਇਓ ਕੁੰਦੇ ਦਾ ਸ਼ੌਂਕ। ਹਾਂ, ਕੁੰਦਾ ਜੀ। ਇਹ ਵੀ ਹੋਮ ਬਰੀਡ ਆ?
ਇਹ ਹੋਮ ਬਰੀਡ ਹੈ।
ਠੀਕ ਹੈ ਜੀ, ਛੱਡਿਓ ਇਹਨੂੰ।
ਇਹ ਤਾਂ ਪਟਾਕਾ ਦੀ ਬੰਦ ਜਾਂਦੀ।
ਉਹ ਵਾਲੇ ਕਬੂਤਰ ਨਾ, ਇੱਕ ਹਰੀ, ਉਹ ਮਾਦੀ ਆ ਕਿ ਨਰ ਆ?
ਮਾਦੀ ਹੈ।
ਮਾਦੀ ਆ। ਇੱਕ ਉਹਦਾ ਤੇ ਉਹਦੇ ਨਾਲ ਜਿਹੜਾ ਡੱਬ ਵਾਲਾ ਕਬੂਤਰ, ਉਹਦਾ ਸ਼ੌਂਕ ਕਰਾ ਦਿਓ। ਲੋ ਜੀ, ਆ ਵੀ ਇੱਕ ਹੋਮ ਬਰੀਡ ਆ, ਟੈਡੀ ਕ੍ਰੋਸ ਕਹਿੰਦੇ।
ਟੈਡੀ ਕ੍ਰੋਸ।
ਕਰਾਉਂਦੇ ਜੀ ਅੱਖ ਦਾ ਸ਼ੌਂਕ ਤੁਹਾਨੂੰ। ਇਹ ਲਓ ਜੀ, ਵੇਖ ਲਓ, ਐ ਫਿੱਕੀਆਂ ਫਿੱਕੀਆਂ ਇਹ ਲਾਲ ਡੋਰੇ ਜ਼ਰਾਜੇ ਆ, ਹੈਂ। ਲਓ ਜੀ, ਆਹ ਕੁੰਦਾ ਜੋ। ਲਓ ਜੀ, ਆ ਤਿੰਨ ਕੰਨੀਆਂ ਵੇਖ ਲਓ ਇਹਦੀਆਂ। ਠੀਕ ਹੈ ਜੀ, ਇਹ ਆ ਲਓ ਜੀ, ਆ ਕਰ ਦੋ ਤਿੰਨੇ ਇਕੱਠੀਆਂ ਹਣੀ ਵੀਰ ਜੀ। ਲਓ ਜੀ,
ਪਰ ਉੱਤੇ ਤੋਂ ਉੱਤੇ ਚੜਦਾ ਵਾ।
ਆ ਤਿੰਨ ਕੰਨੀਆਂ ਭਾਈ ਵੇਖ ਲਿਓ। ਕਰਾਇਓ ਟੇਲ ਦਾ ਸ਼ੌਂਕ ਜੀ। ਲਓ ਜੀ, ਆ ਟੇਲ ਜੀ। ਠੀਕ ਹੈ ਜੀ। ਲਓ ਜੀ, ਇੱਕ ਤੁਹਾਨੂੰ ਨਵੀਂ ਚੀਜ਼ ਵਿਖਾਉਂਦੇ ਆ। ਆਹ ਵੇਖੋ, ਮੇਰੇ ਭਰਾ ਜ਼ਰੂਰ ਦੱਸਿਓ ਦੇਸੀ ਆ ਕਿ ਮਲਵਈ ਆ। ਕਰਾਇਓ ਸ਼ੌਂਕ ਹਣੀ ਭਾਜੀ ਇਹਦਾ ਜਰਾ। ਇਹ ਜੀ ਇਹਦਾ ਮਾਂ ਪਿਓ ਤੁਹਾਨੂੰ ਵਿਖਾਵਾਂਗੇ ਤੇ ਤੁਸੀਂ ਹੈਰਾਨ ਹੋ ਜਾਓਗੇ। ਇਹ ਘਰ ਦਾ ਵਾ?
ਇਹ ਘਰ ਦੀ ਬਰੀਡ ਹੈ ਮੇਰੇ।
ਅੱਛਾ,
ਇੱਕ ਝੋਲੀ ਕਲਪਰੇ ਵੱਜਦੇ ਆ, ਇੱਕ ਚੀਨੇ ਵੱਜਦੇ ਆ ਤੇ ਇੱਕ ਗਲਬੇ ਵੱਜਦੀ ਆ।
ਗਲਬੇ ਵੱਜਦੇ। ਕਰਾਇਓ ਸ਼ੌਂਕ ਜੀ ਇਹਦਾ ਜੀ। ਲਓ ਜੀ, ਇਹ ਨਵੀਂ ਚੀਜ਼ ਦਾ ਸ਼ੌਂਕ ਕਰਿਓ ਇੱਕ। ਮੈਂ ਵੇਖ ਲਓ ਜੀ, ਅੱਖ, ਰਿੰਗ।
ਕਰਾਇਓ ਕੁੰਦੇ ਦਾ ਸ਼ੌਂਕ। ਇਹਨੂੰ ਤੇ ਕੋਈ ਹਣੀ ਕਿਸੇ ਨੇ ਕਹਿਣਾ ਮਲਵਈ ਆ ਜੀ ਇਹ। ਲਓ ਜੀ, ਆ ਵੇਖ ਲਓ, ਕਰਾਇਓ ਟੇਲ ਦਾ ਸ਼ੌਂਕ ਜੀ।
ਦੇਸੀਆਂ ਦਾ ਜੋੜਾ ਉਹਨਾਂ ਚੋਂ ਨਿਕਲਿਆ ਏ।
ਲਓ ਜੀ, ਆ ਟੇਲ ਇਹਦੀ ਚੈੱਕ ਕਰਿਓ। ਇਹ ਆ, ਇੱਕ ਮਿੰਟ ਰੁਕ ਜਾਓ ਜੀ। ਲਓ ਜੀ, 8 3 11, 11 ਨਾਲ ਬਹਾਰਾਂ, ਠੀਕ ਹੈ ਜੀ। ਲਓ ਜੀ, ਆ ਟੇਲ ਜੋ ਇਹਦਾ ਮਾਂ ਪਿਓ ਤੁਹਾਨੂੰ ਵਿਖਾਉਂਦੇ ਆ, ਛੱਡੋ ਜੀ ਇਹਨੂੰ। ਲਓ ਜੀ, ਆ ਗਿਆ ਜੋ ਜੀ ਲਾਲ ਚੀਨਾ ਕਬੂਤਰ। ਵੇਖ ਲਓ ਜੀ, ਵੇਖਣ ਨੂੰ ਸਾਰੇ ਮੇਰੇ ਭਰਾ ਹੋ ਸਕਦਾ ਇਹਨੂੰ ਮਲਵਈ ਕਹਿਣ, ਪਰ ਹਣੀ ਵੀਰ ਹੋਣਾਂ ਦੇ ਸਾਡੇ ਘਰ ਦੀ ਬਰੀਡ ਆ।
ਇਹ ਨੀਵੇਂ ਬੱਚੇ ਦੋ।
ਕੀ ਅਸੀਂ ਪਾਇਆ ਸਾਨੂੰ ਪਤਾ ਵਾ, ਜਿਹੜੇ ਲਾਲ ਚੀਨੇ ਇਹ ਨਿਕਲੇ ਆ, ਠੀਕ ਹੈ ਜੀ।
ਇਹਦੀ
ਲੋ ਜੀ, ਇਹ ਦੋਵੇਂ ਭੈਣ ਭਰਾ ਜੋ, ਠੀਕ ਹੈ ਜੀ। ਆ ਲਾਲ ਚੀਨਾ ਪੱਠਾ ਵਾ, ਆ ਨਾਲ ਪੱਠੀ ਆ।
ਕਹਿ ਸਕਦਾ ਕੋਈ।
ਆ ਦੋਵੇਂ ਸਗੇ ਭੈਣ ਭਰਾ ਜੋ। ਤੇ ਅੱਗੋਂ ਜੀ ਆ ਵੇਖ ਲਓ ਜੀ, ਇਹ ਕਬੂਤਰ ਦਾ ਆ ਮਾਂ ਜੋ ਜੀ।
ਮਾਂ।
ਹੁਣ ਰੱਬ ਜਾਣੇ ਪਿੱਛੇ ਪਰ ਕਿਹੜਾ ਪਾਇਆ ਕਿਸੇ ਨੇ, ਇਸ ਚੀਜ਼ ਦਾ ਦਾਅਵਾ ਕੋਈ ਨਹੀਂ ਕਰ ਸਕਦਾ ਭਾਜੀ। ਤੁਸੀਂ ਕੋਈ ਚੀਜ਼ ਖਰੀਦ ਕੇ ਲਿਆਉਂਦੇ ਜੋ, ਉਹਦੇ ਵਿੱਚ ਪਿੱਛੋਂ ਕੋਈ ਚੀਜ਼ ਪਈ ਹੋਈ ਆ। ਉੱਥੇ ਬੰਦਾ ਤੇ ਭਾਈ ਸਹੁੰ ਚੁੱਕਣ ਤੱਕ ਚੱਲ ਜੂਗਾ ਵੀ ਮੇਰੇ ਘਰ ਦਾ ਇਹ ਹੋਮ ਬਰੀਡ ਆ। ਠੀਕ ਹੈ ਜੀ। ਤੇ ਆਹ ਮਾਂ ਵਾ।
ਮਾਂ ਏ।
ਆਹ ਮਾਂ ਵੇਖ ਲਓ ਜੀ, ਠੀਕ ਆ। ਤੇ ਇਹਨੂੰ ਵੇਖ ਕੇ ਕੋਈ ਕਹੂਗਾ ਹੀ ਨਹੀਂ ਵੀ ਆਹ ਇਹਦਾ ਪੱਠਾ ਵਾ, ਆਹ ਲਾਲ ਚੀਨਾ। ਲਓ ਜੀ, ਇੱਥੇ ਦੱਸੋ ਬੰਦਾ ਕੀ ਕਰੂਗਾ?
ਪਰ ਵੇਖੋ।
ਹੈ ਕੋਈ ਜੀ ਇਸ ਚੀਜ਼? ਆਹ ਕੁੰਦੇ ਦਾ ਸ਼ੌਂਕ ਕਰਿਓ ਜੀ ਇਹਦੇ।
ਸੇਮ।
ਲਓ ਜੀ, ਆਹ ਕੁੰਦਾ ਵੇਖ ਲਓ।
ਸੇਮ ਪਰ।
ਆ ਵੇਖ ਲਓ ਕਿੱਦਾਂ ਐ ਲਾਲ ਅੱਖਾਂ ਤੇ ਐ ਛਾਪਦਾਰ, ਠੀਕ ਹੈ ਜੀ। ਇਹਦੀ ਮਾਂ ਵਾ ਤੇ ਅੱਗੋਂ ਪੱਠਾ ਇਹਨੇ ਕੱਢਤਾ ਵਾ ਲਾਲ ਚੀਨਾ। ਹੁਣ ਬੰਦਾ ਕਿੱਥੇ ਦਾਅਵਾ ਕਰੂਗਾ? ਕਿਸੇ ਦੇ ਮੰਨਣ 'ਚ ਹੀ ਨਹੀਂ ਆਉਣੀ ਬਾਈ ਜੀ। ਲੋਕਾਂ ਨੇ ਕਹਿਣਾ ਝੂਠ ਮਾਰਦੇ ਆ ਇਹ, ਛੱਡਿਓ ਇਹਨੂੰ। ਲਓ ਜੀ, ਆ ਮਾਂ ਜੋ, ਲਓ ਜੀ, ਆ ਜੋ ਮਾਂ, ਆ ਮਾਂ ਜੋ ਤੇ ਆ ਪੁੱਤ ਜੋ ਲਾਲ ਚੀਨਾ ਤੇ ਆ ਨਾਲ ਧੀ ਜੋ, ਠੀਕ ਆ। ਤੇ ਆ ਪਿਓ ਜੋ ਜੀ ਤੀਜੇ ਨੰਬਰ ਦੇ, ਆ ਡੱਬ ਵਾਲਾ। ਕਰਾਇਓ ਸ਼ੌਂਕ ਜੀ ਇਹਦਾ। ਹਾਂਜੀ, ਲਓ ਬਾਈ ਜੀ, ਇੱਥੇ ਬੰਦਾ ਕੀ ਕਰੂਗਾ ਦੱਸੋ ਮੈਨੂੰ। ਸਾਰੇ ਮੇਰੇ ਭਰਾ, ਜਿੰਨੇ ਵੀ ਸਾਡੇ ਵੀਰ ਭਰਾ ਜਿਹੜੇ ਸਾਨੂੰ ਪਸੰਦ ਕਰਦੇ ਆ ਸਾਡੀ ਵੀਡੀਓਸ ਨੂੰ, ਵੀ ਇੱਥੇ ਕੀ ਸ਼ਿਓਰਟੀ ਹੈਗੀ ਆ ਕਿਸੇ ਦੀ, ਹੈਂ? ਤੁਹਾਨੂੰ ਮਾਂ ਦਾ ਸ਼ੌਂਕ ਕਰਾਤਾ, ਆ ਪਿਓ ਦਾ ਸ਼ੌਂਕ ਵੀ ਕਰ ਲਓ। ਕਰਾਇਓ ਅੱਖ ਦਾ ਸ਼ੌਂਕ ਜੀ।
ਤੇ ਆ ਪਿਓ ਦੇ ਸਿਰ ਦਾ ਸ਼ੌਂਕ ਜ਼ਰੂਰ ਕਰਿਓ ਨਾਲ। ਇਹ ਆ ਲਓ ਜੀ, ਆ ਲਾਖੀ ਲਾਖੀ ਭਾਫ ਦਿਖਣ ਡਈ ਤੁਹਾਨੂੰ। ਇਹਦੇ ਵਿੱਚ ਕਿਸੇ ਸ਼ਿਕਾਰੀ ਨੇ ਸਾਇੰਸ ਲਾ ਕੇ, ਹੋ ਸਕਦਾ ਇਹਦੇ ਵਿੱਚ ਮਲਵਈ ਪਰ ਪਾਇਆ ਹੋਵੇ, ਹੋ ਸਕਦਾ ਦੇਸੀ ਹੋਵੇ, ਇਸ ਚੀਜ਼ ਦਾ ਕੋਈ ਦਾਅਵਾ ਨਹੀਂ ਕਰ ਸਕਦਾ ਭਾਈ। ਲਓ ਜੀ, ਆਹ ਵੇਖ ਲਓ ਲਾਖੇ ਦਾਗ। ਬਾਕੀ ਅੱਖ ਦਾ ਸ਼ੌਂਕ ਵੀ ਕਰ ਲਓ। ਇਹ ਅੱਖ ਥੋੜ੍ਹੀ ਵਿਖਾਇਓ ਹਨੀ ਵੀਰ ਜੀ। ਇਹ ਲਓ ਜੀ, ਆ ਲਓ, ਆਹ ਅੱਖ ਜੋ। ਇੱਥੇ ਦੱਸੋ ਬਾਈ ਜੀ, ਕੀ ਕਹੂਗਾ ਬੰਦਾ? ਤੇ ਜੇ ਨਿਆਂ ਦੀ ਗੱਲ ਆ ਜੇ, ਕਰਾਇਓ ਕੁੰਦੇ ਦਾ ਸ਼ੌਂਕ, ਤੇ ਉੱਥੇ ਬੰਦੇ ਨੇ ਕਹਿਣਾ, ਭਾਈ ਮੇਰੇ ਘਰ ਦਾ ਜੋੜਾ ਵਾ, ਇਹਦਾ ਮਾਂ ਪਿਓ ਮੇਰੇ ਕੋਲ ਆ। ਲਓ ਜੀ, ਇਹਦੀ ਆਹ ਕੰਨੀ ਵੇਖ ਲਿਓ ਇੱਕ ਅਖੀਰਲੀ, ਆਹ ਕੱਲੀ ਕੰਨੀ ਵਿਖਾਓ ਅਖੀਰਲੀ। ਲਓ ਬਾਈ ਜੀ, ਹੁਣ ਆਹ ਕੰਨੀ ਕੀ ਕਹਿੰਦੀ ਆ?
ਇਹ ਪੱਠਾ ਉੱਡਦਾ ਰਿਹਾ ਮੇਰੇ ਕੋਲ, ਟਾਈਮ ਕਰਦਾ ਰਿਹਾ ਕਬੂਤਰ।
ਇਹ ਕਿੰਨੇ ਵਜੇ ਤੱਕ ਉੱਡਦਾ ਰਿਹਾ ਤੁਹਾਡੇ ਕੋਲ?
ਇਹ ਕਬੂਤਰ 1-1 ਵਜੇ ਤੱਕ ਉੱਡਦਾ ਰਿਹਾ ਕਬੂਤਰ। ਇਹ ਨਿੱਕਾ ਜਿਹਾ ਬੱਚਾ ਲੈਂਦਾ ਸੀ।
ਫੁੱਲ ਵੀ ਵਿਖਾਇਓ।
ਬਹੁਤ ਉੱਡਿਆ ਨਿੱਕਾ।
ਲਓ ਜੀ, ਹੁਣ ਬਾਈ ਜੀ ਇੱਥੇ ਬੰਦਾ ਕੀ ਕਰੂ? ਛੱਡੋ ਜੀ ਇਹਨੂੰ। ਲਓ ਜੀ, ਇੱਥੇ ਬੰਦਾ ਕੀ ਸਹੁੰ ਦਊਗਾ ਕਿਸੇ ਦੀ ਵੀ ਆਹ ਇਹਦਾ ਪਿਓ ਵਾ, ਡੱਬ ਵਾਲੀ ਮਾਂ ਵਾ, ਡੱਬ ਵਾਲਾ ਹੀ ਪਿਓ ਵਾ, ਅੱਗੋਂ ਜਿਹੜਾ ਪੱਠਾ ਵਾ ਉਹ ਲਾਲ ਚੀਨਾ ਉਹਨੇ ਕੱਢ ਮਾਰਿਆ। ਆਹ ਬੈਠਾ ਜੋ ਸਾਹਮਣੇ, ਉੱਥੇ ਬੰਦਾ ਕੀ ਕਰੂ ਬਾਈ ਜੀ? ਆਹ ਵੇਖ ਲਓ। ਠੀਕ ਹੈ ਜੀ, ਇੱਕ ਆ ਜੋ ਥੱਲੇ ਲਾਖਾ, ਲਓ।
ਇਹ ਲੈਂਦਾ ਸੀ।
ਇਹ ਲਿਆਂਦਾ ਵਾ?
ਇਹ ਲੈਂਦਾ।
ਅੱਛਾ ਜੀ, ਇਹ ਲਿਆਂਦਾ ਵਾ ਜੀ। ਜਿਹੜਾ ਲਿਆਂਦਾ ਉਹਨਾਂ ਨੇ ਕਹਿ ਤਾ ਲਿਆਂਦਾ ਵਾ, ਜਿਹੜਾ ਘਰ ਦਾ ਵਾ ਉਹਨਾਂ ਦੱਸਤਾ ਵੀ ਉਹ ਘਰ ਦਾ ਵਾ। ਹੁਣ ਉੱਥੇ ਬੰਦਾ ਕੀ ਕਰੇ? ਤੇ ਜੇ ਹਨੀ ਭਾਈ ਤੁਸੀਂ ਸ਼ੌਂਕ ਕਰਦੇ ਜੋ ਸ਼ੀਲਡ ਦੇ ਵਿੱਚ, ਤੇ ਤੁਹਾਡਾ ਉਹ ਲਾਲ ਚੀਨਾ ਪੱਠਾ ਉੱਡਦਾ ਵਾ, ਤੇ ਜੇ ਉਹਨੂੰ ਕੋਈ ਮੋਹਰ ਨਾ ਲਾਊਗਾ?
ਲੋ ਨਹੀਂ ਦਿੰਦੇ, ਲੋ ਨਹੀਂ ਦਿੰਦੇ, ਲਾਖਾ ਵੇਖ ਕੇ ਤੇ ਉਹ ਕਹਿ ਦਿੰਦੇ ਪਹਿਲਾਂ ਹੀ।
ਤੁਸੀਂ ਇਹਨੂੰ
ਤੁਹਾਨੂੰ ਪਤਾ ਵੈਸੇ ਰਫੜ ਪਾ ਦਿੰਦਾ, ਰਫੜ ਪਾਉਣ ਨੂੰ ਅੱਜ ਕੱਲ੍ਹ ਵੈਸੇ ਦੁਨੀਆ ਗਾਂਹ ਹੈਗੀ ਏ। ਉਹ ਪਹਿਲੇ ਨੰਬਰ ਤੇ ਕਹਿ ਦਿੰਦੇ, "ਭਾਜੀ ਨਹੀਂ, ਆ ਨਹੀਂ ਪੈਣਾ ਜੀ।" ਇਸ ਕਰਕੇ ਇਹਨੂੰ ਗਾਂਹ ਲਿਆਈਦਾ ਹੀ ਨਹੀਂ ਆਪਾਂ। ਡਾਰਾਂ 'ਚ ਜ਼ਰੂਰ ਉੱਡਦਾ ਕਬੂਤਰ। ਅੱਛਾ। ਗਾਂਹ ਲਿਆਈਦਾ ਹੀ ਨਹੀਂ ਕਬੂਤਰ।
ਡਾਰਾਂ ਵਿੱਚ ਮਤਲਬ ਟਾਈਮ ਕਰਦਾ?
ਡਾਰਾਂ ਟਾਈਮ ਕਰਦਾ, ਇਹਦੇ ਭੈਣ ਭਰਾ ਉੱਡਦੇ ਜੇ ਮੇਰੇ ਕੋਲ।
ਅੱਛਾ।
ਉਹ ਪੈਂਦੇ ਭਾਜੀ।
ਉਹ ਕਿੱਦਾਂ ਦਾ?
ਚੀਨੇ।
ਹਾਂ।
ਆਹ ਉਹ ਪੱਠੀ ਇਹਦੀ ਉਹ ਥੱਲੇ ਗੁੜਕਦੀ ਜੀ।
ਅੱਛਾ, ਉਹ ਪੱਠੀ ਥੱਲੇ। ਲਓ ਜੀ, ਆਹ ਪੱਠੀ ਥੱਲੇ, ਠੀਕ ਆ ਜੀ। ਆਹ ਪੱਠੀ ਜੋ ਇਹ ਬਾਜੀ ਚ ਪੈ ਜਾਊਗੀ ਬਿਲਕੁਲ, ਇਹ ਤੇ ਕਿਸੇ ਨੇ ਆਬਜੈਕਸ਼ਨ ਨਹੀਂ ਕਰਨਾ। ਪਰ ਜਦੋਂ ਲਾਖੇ ਦੀ ਗੱਲ ਆ ਜਾਂਦੀ ਆ ਤੇ ਫਿਰ ਕੀ ਸਵਾਲ ਜਵਾਬ ਹੁੰਦੇ ਤੁਹਾਡੇ?
ਫੇਰ ਅਸੀਂ ਆਪ ਹੀ ਹੱਥ ਜੋੜ ਕੇ ਕਹਿ ਤਾ, ਕੋਈ ਨਹੀਂ, ਠੀਕ ਹੈ ਵੱਡੇ ਵੀਰ ਜੀ, ਰਹਿਣ ਦਿਓ।
ਵੀ ਅਸੀਂ ਨਹੀਂ ਪਾਉਂਦੇ।
ਕਿਉਂ ਵੀ ਅਸੀਂ ਹੋਰ ਕਬੂਤਰ ਟ੍ਰੇਨ ਕੀਤੇ ਹੁੰਦੇ, ਫਿਰ ਉਹ ਪਾ ਦਈਦੇ, ਉਹਨਾਂ ਚੋਂ ਪਾ ਦਈਦੇ। ਅੱਛਾ। ਫਿਰ ਇਹਨੂੰ ਫਿਰ ਆਪਾਂ
ਮਤਲਬ ਬੈਕ ਤੇ ਰੱਖੇ ਹੁੰਦੇ ਕਬੂਤਰ, ਸ਼ੌਂਕ ਹੀ ਕਰਨਾ।
ਤੇ ਸ਼ੌਂਕ ਕਰਦਾ। ਉਹਨੂੰ ਵੈਸੇ ਵੀ ਸਾਲ ਹੋ ਗਿਆ ਉਡਾਇਆ ਨਹੀਂ ਉਹ ਪੱਠਾ। ਅੱਛਾ। ਉਹ ਜਦੋਂ ਸਾਨੂੰ ਪਤਾ ਬਾਜ਼ੀਆਂ ਪੈਣਾ ਨਹੀਂ, ਫਿਰ ਅਸੀਂ ਉਡਾਇਆ ਨਹੀਂ। ਬੱਚਾ ਉੱਡਿਆ ਸਾਡੇ ਕੋਲ। 12 12, 12:30, 12 ਵਜੇ ਦਾ ਉੱਡਿਆ। ਜੇ ਅਸੀਂ ਡੋਰ ਨੂੰ ਜਾਈਏ ਵੱਡਾ ਕਰਕੇ ਹੋਰ ਗਾਂਹ ਵੱਜ ਜੇ ਉੱਥੇ। ਐਸੇ ਕਰਕੇ ਹੁਣ ਆਹ ਪੱਠੀ ਨਿਕਲੀ ਹੈ, ਨੌ ਕਲੀ ਦੀ ਹੋ ਗਈ ਹੈ।
ਆਹ ਵਾਲੀ ਪੱਠੀ ਆ।
ਇਹ ਨੌ ਕਲੀ ਦੀ ਹੋ ਗਈ, ਲਾਸਟ ਕਰਨੀ, 10ਵੀਂ ਰਹਿ ਗਈ ਇਹਦੀ।
ਲਓ ਜੀ। ਇਹ ਜਿਹੜੀ ਪੱਠੀ ਆ, ਕਿਹਦੀ ਆ ਮਤਲਬ ਉਹ?
ਇਹ ਉਹੀ ਡੱਬ ਵਾਲਾ।
ਅੱਛਾ, ਉਹ ਉਹਦੀ ਆ। ਲਓ ਜੀ, ਆ ਇਦਾਂ ਦਾ ਕਲਰ ਵੀ ਮਾਰਦੇ ਆ। ਚਲਾਈ ਬੜੀ ਸੋਹਣੀ ਕੁੰਦੇ ਦੀ, ਵੇਖ ਲਓ। ਇਹਨੂੰ ਮੋਹਰ ਲੱਗ ਜੂਗੀ।
ਇਹਨੂੰ ਲੱਗ ਜੇਗੀ।
ਇਹਨੂੰ ਲੱਗ ਜੇਗੀ। ਠੀਕ ਹੈ ਜੀ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਹ ਹਰੀ ਦਾ ਸ਼ੌਂਕ ਕਰਾ ਦਿਓ ਜੀ ਜ਼ਰੂਰ। ਲਓ ਜੀ, ਇੱਕ ਆਹ ਕਬੂਤਰ ਵੇਖ ਲਓ ਸੇਬੇ ਵਾਲਾ।
ਦੜਵੀਓਂ ਕੱਢ ਕੇ ਲਿਆਂਦਾ।
ਕਿੰਨੇ ਦਾ ਲਿਆਂਦਾ ਜੀ ਇਹ?
ਇਹ ਕਬੂਤਰ ਲਿਆਂਦਾ ਆਪਣਾ 450 ਦਾ ਕਬੂਤਰ ਲਿਆਂਦਾ।
ਕਰਾਇਓ ਅੱਖ ਦਾ ਸ਼ੌਂਕ ਜੀ। ਜੀ ਆਹ ਅੱਖ ਜੋ ਬਾਈ। ਠੀਕ ਹੈ ਜੀ। ਲਓ ਜੀ, ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ। ਠੀਕ ਹੈ ਜੀ। ਲਓ ਜੀ, ਆਹ ਕਬੂਤਰ ਸੀ ਤੇ ਆਹ ਗੱਲਾਂ ਬਾਤਾਂ ਸੀ ਸੈਕਿੰਡ ਪਾਰਟ ਦੇ ਵਿੱਚ। ਤੇ ਇਜਾਜ਼ਤ ਦਿਓ, ਬਾਕੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਹਨੀ ਭਾਜੀ, ਕੀ ਮੈਸੇਜ ਕੀ ਆ ਖਿਡਾਰੀਆਂ ਵਾਸਤੇ ਤੁਹਾਡਾ 2026 ਦੇ ਸ਼ੌਂਕ ਵਾਸਤੇ?
2000 ਸਭ ਵਧੀਆ ਸ਼ੌਂਕ ਕਰਨਾ ਸਭ ਮੇਰੇ ਵੀਰ ਭਰਾ ਵੱਡੇ।
ਠੀਕ ਹੈ ਜੀ।
ਵੱਡੇ ਛੋਟੇ ਭਰਾ ਮੇਰੇ ਸਭ ਵਧੀਆ ਸ਼ੌਂਕ ਕਰਨ।
ਤੇ ਆਪਣੀ ਪਾਰਟੀ ਦੱਸ ਦਿਓ।
ਅਸੀਂ ਵੀ ਕਰੀਏ। ਸਾਡੀ ਪਾਰਟੀ ਮਨਜੀਤ ਸਿੰਘ ਬੋਬੀ ਸੱਪਾਂ ਵਾਲੇ।
ਠੀਕ ਹੈ, ਉਹ ਉਸਤਾਦ ਜੀ ਹੈ ਤੁਹਾਡੇ?
ਸੀਨੀਅਰ ਸਾਡੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਤੇ ਦਿਓ ਇਜਾਜ਼ਤ ਜੀ ਸਾਨੂੰ। ਠੀਕ ਹੈ ਜੀ, ਆਹ ਉੱਪਰ ਛੱਤ ਆ, ਆਹ ਵੇਖ ਲਓ ਭਾਈ। ਠੀਕ ਆ, ਉਤਲਾ ਵਿਊ ਤੁਹਾਨੂੰ ਵਿਖਾ ਦਿੰਨੇ ਆ, ਬਾਕੀ ਸ਼ੌਂਕ ਨਹੀਂ ਕਰਾ ਸਕਦੇ, ਟਾਈਮ ਆਪਣੇ ਕੋਲ ਥੋੜ੍ਹਾ ਵਾ। ਤੇ ਆਹ ਤੁਹਾਨੂੰ ਵਿਖਾ ਦਿੰਨੇ ਆ ਕਬੂਤਰ ਬਾਹਰ ਛੱਡੇ ਜਿਹੜੇ ਗਜਾਏ ਗਜੂਏ ਆ ਹਨੀ ਵੀਰ ਹੋਣਾਂ ਨੇ। ਆਹ ਲਓ ਜੀ, ਆਹ ਜਾਫਰਾ ਵੇਖ ਲਓ, ਠੀਕ ਆ, ਆਹ ਵੀ ਵੇਖ ਲਓ ਆਹ ਕਬੂਤਰ, ਠੀਕ ਹੈ ਜੀ। ਇੱਧਰ ਆਹ ਆਪਣਾ ਥੱਲੇ ਜਾਫਰਾ ਭਾਈ, ਲਓ ਜੀ। ਉਹ ਬਾਈ ਆਹ ਥੱਲੇ ਆਹ ਨਜ਼ਰ ਆਉਣ ਡਿਆ ਕੇਸਰੀ ਕਲਰ, ਠੀਕ ਆ। ਆਹ ਵਿਊ ਹੈਗਾ ਜੋ, ਆਹ ਸਾਰੀ ਨਹਿਰ ਇੱਧਰ ਵੇਖ ਲਓ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ, ਠੀਕ ਆ। ਆਹ ਸਾਡੇ ਬਬਲੂ ਭਾਈ ਹੋਣੀ ਅਕਸਰ ਵੀਡੀਓ 'ਚ ਆਉਂਦੇ ਹੁੰਦੇ ਆਪਣੇ ਨਾਲ, ਇਹਨਾਂ ਦਾ ਵੀ ਬੜਾ ਸਹਿਯੋਗ ਹੈਗਾ।
ਇਹਨਾਂ ਨੂੰ ਵੀ ਅਸੀਂ ਸ਼ੌਂਕ ਪਾ ਦਿੱਤਾ, ਠੀਕ ਆ। ਇਹ ਅਗਲੇ ਸਾਲ ਭਾਵੇਂ ਇਹ ਵੀ ਕਬੂਤਰ ਰੱਖ ਲੈਣ ਤੇ ਸ਼ਾਗਿਰਦ ਪੈ ਜਾਣ। ਇਹਨਾਂ ਨੂੰ ਅਸੀਂ ਸ਼ੌਂਕ ਪਾ ਦਿੱਤਾ, ਹਨਾ ਹਣੀ ਬਾਈ?
ਜੋੜਿਆਂ ਵਾਲੇ।
ਜੋੜਿਆਂ ਵਾਲੇ ਕਬੂਤਰ ਇਹਨਾਂ ਨੂੰ ਦੇਣੇ ਆ ਕਿ ਬੱਚੇ ਕਢਾ ਕੇ ਤੇ ਅੱਗੋਂ ਅਸੀਂ ਸਿਲੈਕਟ ਕਰੀਏ, ਠੀਕ ਹੈ ਨਾ? ਹਾਂ, ਸਪੋਰਟ ਕਰਿਓ ਭਾਈ ਬਾਕੀ। ਧੰਨਵਾਦ ਜੀ।